ਮਾਨਜੋ ਕਮਿਸ਼ਨਰ ਪੁਲਿਸ ਅਮਨ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨਸਾਰ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਚੱਲ ਰਿਹਾ ਸੀਗਾ ਉਸ ਤੇ ਕੰਮ ਕਰਦੇ ਆ ਸਾਡੀ ਥਾਣਾ ਸਲਾਮਾਬਾਦ ਦੀ ਪੁਲਿਸ ਨੇ ਏਸੀਬੀ ਜਸਪਾਲ ਸਿੰਘ ਉਹਨਾਂ ਦੇ ਨਿਰਦੇਸ਼ ਦੇ ਵਿੱਚ ਇੱਕ ਗੱਡੀ ਚੋਰੀ ਕਰਕੇ ਅੱਗੇ ਵੇਚਣ ਵਾਲੇ گرو ਦਾ ਜਿਹੜਾ ਪਰਦਾ ਫਾਸ਼ ਕੀਤਾ ਹੈ ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਜਿਹੜਾ ਇਸ ਦਿਨ ਤੱਕ ਅਰੈਸਟ ਕੀਤਾ ਗਿਆ ਜਿਸ ਦੇ ਵਿੱਚ ਗੁਰੇਸ਼ ਕੁਮਾਰ ਉਰਫ ਗੈਰੀ ਜੋ ਕਿ ਪਿੱਖੀਵੰਦ ਦਾ ਰਹਿਣ ਵਾਲਾ ਹੈ ਸਾਹਿਬ ਸਿੰਘ ਪੁੱਤਰ ਅਫਤਾਰ ਸਿੰਘ ਇਹ ਖੰਡ ਵਾਲਾ ਸ਼ਾਟਾ ਦਾ ਰਹਿਣ ਵਾਲਾ ਹੈ ਇਹ ਗੁਰਮੀਤ ਸਿੰਘ ਉਰਫ ਡਿੰਪਲ ਜਿਹੜਾ ਇਹ ਥਾਣਾ ਮੁਕੰਬੁਰਾ ਦਾ ਰਹਿਣ ਵਾਲਾ ਹੈ ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਗਰੀਸ਼ ਅਤੇ ਸਾਹਿਬ ਸਿੰਘ ਇਹਨਾਂ ਦੇ ਉੱਤੇ ਪੁਰਾਣੇ ਮੁਕੱਦਮੇ ਦਰਜ ਨੇ ਗਰੀਸ਼ ਦੇ ਉੱਤੇ 6 ਮੁਕੱਦਮੇ ਜਿਹੜੇ ਪੁਰਾਣੇ ਚੋਰੀ ਦੇ ਚੋਰੀਆਂ ਗੱਡੀਆਂ ਐਨਡੀਪੀਐਸ ਤੇ ਪਲੱਸ ਆਰਮਜੈਕਟ ਦੇ ਮੁਕੱਦਮੇ ਜਿਹੜੇ ਇਹਨਾਂ ਦੇ ਦਰਜ ਨੇ ਇਹਨਾਂ ਤਿੰਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਇਹਨਾਂ ਕੋਲ ਚੋਰੀ ਛੁਦਾ ਬਰਾਮਦ ਹੋਈਆਂ ਨੇ ਜਿਸ ਦੇ ਵਿੱਚ ਇੱਕ ਥਾਰ ਇੱਕ ਸਕੋਰਪੀਓ ਤੇ ਇੱਕ 스ਵਿਫਟ ਜਿਹੜੀ ਹੈ ਨਾ ਕਿ ਬਰਾਮਦ ਹੋਈ ਹੈ ਜਿਸ ਨੂੰ ਇਸ ਦੀ ਤਰਤੀਸ਼ ਅੱਗੇ ਕੀਤੀ ਗਈ ਤੇ ਜਿਹੜਾ 스ਵਿਫਟ ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦੇ ਹਾਂ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ ਉਹ ਵੀ ਟੈਂਪਰ ਹੋਣੇ ਪਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇੱਕ ਜਾਲੀ ਆਰਸੀ ਵੀ ਜਿਹੜੀ ਹੈ ਇਸ ਦੇ ਵਿੱਚ ਬਰਾਮਦ ਹੋਈ ਹੈ ਜਿਸ ਦੇ ਉੱਤੇ ਤਰਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਹੁਣ ਤੱਕ ਦੋ ਲੋਕ ਪ੍ਰਵੀਨ ਕੁਮਾਰ ਅਤੇ ਗੁਰਵਿੰਦਰ ਸਿੰਘ ਜਿਹੜੇ ਆ ਵਾਸੀ ਜਿਰਖਪੁਰ ਤੇ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਹ ਫਿਕਰ ਆਊਟ ਹੋਏ ਨੇ ਜਿਹੜੇ ਇਸ ਸਿੰਡੀਗੇਟ ਜਾਂ ਇਸ ਜਿਹੜੇ ਗਰੋਪ ਦੇ ਜਿਹੜੇ ਮੁਖ ਸਰਗਣਾ ਨੇ ਉਹਨਾਂ ਦੇ ਆਲਰੇਡੀ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਜਿਹੜੇ ਮੁਕਦਮੇ ਦਰਜ ਨੇ ਇਸ ਮੁਕਦਮੇ ਦੀ ਜਿਹੜੀ ਤਫ਼ਤੀਸ਼ ਅੱਗੇ ਕਰਕੇ ਇਹਨਾਂ ਦੋਹਾਂ ਦੋਸ਼ੀਆਂ ਤੱਕ ਵੀ ਪਹੁੰਚ ਕੀਤੀ ਜਾਵੇਗੀ ਤੇ ਇਸ ਸਾਰੇ ਸਿੰਡੀਗੇਟ ਦਾ ਜਿਹੜਾ ਜਿਹੜਾ ਮਾਮਲਾ ਇਹਨੂੰ ਅਨਰਥ ਕੀਤਾ ਜਾਵੇਗਾ ਤੇ ਜਿਹੜੇ ਹੋਰ ਵੀ ਦੋਸ਼ੀ ਤੇ ਹੋਰ ਵੀ ਗੱਡੀਆਂ ਜਿਹੜੀਆਂ ਨੇ ਇਹਨਾਂ ਨੇ ਚੋਰੀ ਕਰਕੇ ਅੱਗੇ ਵੇਚੀਆਂ ਗਈਆਂ ਉਹ ਬਰਾਮਦ ਕੀਤੀਆਂ